ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੈਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਤੇ ਦੋ ਬੱਚੇ ਤੋਂ ਬਿਨਾਂ। ਨੋਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਚਲੋ ਕਿਰਪਾ ਚਾਹੀਦੀ। ਤੇ ਨਾਮ ਦੱਸ ਦੇ ਕਰੀ
ਹਾਂਜੀ ਹਾਂਜੀ। ਹਾਂ ਸ਼ੌਂਕੀ ਹੈ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਆ, ਤੇ ਅੱਜ ਤਿੰਨ ਫਿਰ ਨਾ ਆਪਣੇ।
ਹਾਂਜੀ, ਤਿੰਨ ਜੀ, ਤਿੰਨ ਹਜ਼ਾਰ ਰੁਪਏ ਜੀ।
ਠੀਕ ਹੈ ਜਿੰਨਾ।
ਬਾਕੀ ਆਹ ਵਛੀ ਨਗੀਨਾ ਲਿਆਂਦੀ ਜੀ ਅੱਜ ਕੱਢ।
ਠੀਕ ਹੈ, ਚਲੋ ਫਿਰ ਇਹੀ ਵਿਖਾ ਦਈਏ ਪਹਿਲਾਂ। ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਹਰਪ੍ਰੀਤ ਜੀ, ਸੂਈ ਨੂੰ ਇਹਨੂੰ ਹੋ ਗਏ ਹੋਣਗੇ ਪੰਦਰਾਂ ਕੁ ਦਿਨ, ਪੰਦਰਾਂ ਵੀਹ ਦਿਨ ਕੋਈ ਹੋ ਗਏ ਹੋਣਗੇ।
ਅੱਛਾ, ਪੰਦਰਾਂ ਵੀਹ ਦਿਨ ਇਹਨਾਂ ਸੂਈ ਨੂੰ ਹੋ ਗਏ।
ਸ਼ੈੱਡ ਚੋਂ ਵਛੀ ਲਈ ਆ, ਵੇਖੋ ਪੜਾ ਪੁੜਾ ਪਈ ਤੇ ਬੂਰੀ ਔਲ ਕਰਦੀ ਆ।
ਅੱਛਾ
ਤੇ ਸ਼ੈੱਡ ਚੋਂ ਵਛੀ ਲਈਏ ਤੇ ਪਹਿਲੀ ਗੱਲ ਦੱਸਣੀ, ਬੱਚਾ ਨਹੀਂ ਥੱਲੇ ਪਾਉਂਦੇ।
ਅੱਛਾ,
ਹਾਂਜੀ, ਬੱਚਾ ਨਹੀਂ ਥੱਲੇ ਪਾਉਂਦੇ, ਇਦਾਂ ਹੀ ਵਛੀ ਭਾਵੇਂ ਠੰਡੀ ਧੀਰੀ ਆ, ਜਿੱਧਰੋਂ ਮਰਜ਼ੀ ਬੈਠੇ ਰਹੋ। ਧਾਰਾਂ ਮਾਰ ਕੇ ਦਿਖਾਉਂਦੇ ਆਪਾਂ।
ਠੀਕ ਆ ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਹੈ ਇਹਦੇ?
ਦੋ ਹਜ਼ਾਰ ਰੁਪਏ ਜੀ, ਪੰਦਰਾਂ ਕਿਲੋ ਵਛੀ ਤੋਂ ਤਿਆਰ।
ਤਿਆਰ ਜਿਹੜਾ ਬਿਲਕੁਲ। ਠੀਕ ਆ, ਤੇ ਆਹ ਬੱਚਾ ਇਹਦਾ?
ਹਾਂਜੀ, ਆਹ ਬੱਚਾ ਜੀ, ਕੋਈ ਵੀਹਾਂ ਦਿਨਾਂ ਦਾ ਮੰਨ ਲਿਆ, ਕੋਈ ਪੰਦਰਾਂ ਦਾ ਮੰਨ ਲਿਆ।
ਠੀਕ ਆ, ਤੇ ਥਣ ਤੁਹਾਨੂੰ ਪੂਰੇ ਓਕੇ?
ਹਾਂਜੀ, ਓਕੇ ਹਰਪ੍ਰੀਤ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ, ਮੋਗੇ ਵਾਂਗੂ ਵਛੀ ਆਉਂਦੀ ਆ। ਤਿੰਨ ਬਾਲਟੀਆਂ ਦੁੱਧ ਦੀਆਂ ਕੱਢੂਗੀ, ਭਾਵੇਂ ਹੋਣੀ ਕੋਈ ਚੋਲੇ, ਜਦੋਂ ਮਰਜ਼ੀ ਚੋਲੇ।
ਤੋਰੋ ਹੈ ਕਰੀ ਨਾ ਫਿਰ।
ਵੇਖੋ ਜਰਸੀ ਵਾਲੀ ਬੂਥੀ ਲੱਗੀ ਜੀ, ਐ ਚੱਬ ਜਰਸੀ ਕਰਾਓ ਫਿਰ।
ਬਾਕੀ ਉਸ ਤਰ੍ਹਾਂ ਕੱਦ ਕਾਠ ਚੰਗਾ ਵਾ, ਸੋਹਣੇ ਰੰਗ ਰੂਪ ਦੀ ਆ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਆਹ ਦੇਖ ਸਕਦੇ ਹੋ,
ਅੱਗੇ ਲਿਆਓ, ਲਾ ਕੇ ਧਾਰਾਂ ਮਰਾ ਦਈਏ ਵਛੀ। ਹਜੇ ਪਸਮੀ ਨਹੀਂ ਹੈ, ਮੋਗੇ ਵਾਂਗੂ ਆਉਂਦੀ ਵਛੀ।
ਆਹ ਦੇਖ ਸਕਦੇ। ਠੀਕ ਹੈ, ਆਹ ਦੇਖ ਸਕਦੇ ਚਵਾ ਵੀ ਸਾਫ਼ ਹੈ ਜਿਹੜਾ ਬਿਲਕੁਲ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਬਾਕੀ ਠੰਡੀ ਧੀਰੀ ਵਛੀ, ਪਸਮਾ ਕੇ ਥਣ ਹੋਰ ਕੱਢੂਗੀ।
ਠੀਕ ਹੈ,
ਹਾਂਜੀ, ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ, ਭਾਵੇਂ ਹੱਥ ਨਾਲ।
ਤੇ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਇਹੋ ਜਿਹੀ ਵਛੀ ਦਾ ਜਿਹੜਾ ਲੋਕੀ ਬਾਜ਼ਾਰ 'ਚ ਪੈਂਹਠ ਵੀ ਕਰਨ ਦੇ ਆ, ਮੁੱਲ ਆਪਾਂ ਕਰਨਾ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਦੀ ਵਛੀ ਦੇਣੀ ਦੇ ਦਾਂਗੇ।
ਹਾਂਜੀ, ਅੱਛਾ, ਪੰਤਾਲੀ ਹਜ਼ਾਰ ਤੇ ਦੇ ਦੇਣੀ ਹੈ।
ਬਾਕੀ ਵਛੀ ਹਰਪ੍ਰੀਤ ਜੀ ਬਾਜ਼ਾਰ 'ਚ ਮਿਲਦੀ ਨਹੀਂ ਹੈ।
ਬਾਕੀ ਛੋਟ ਛਾੜ, ਬਾਕੀ ਮਾਨਤਾਨ ਖੁੱਲਾ ਕਰ ਦੋਗੇ ਮੌਕੇ ਤੇ, ਇੱਕ ਫੋਨ ਲਾਵੇ ਕਰੀ ਹਨਾ।
ਕਰਦਾ ਕਰਦਾ ਕੋਈ ਵੀਰ ਭਰਾ ਫੋਨ ਲਾਵੇ, ਪਰ ਤੁਹਾਨੂੰ ਪਤਾ ਰੋਜ਼ ਵੀਡੀਓ ਬਣਾਉਂਦੇ, ਵਛੀ ਮਿਲਦੀ ਨਹੀਂ ਇਹੋ ਜਿਹੀ।
ਠੀਕ ਆ,
ਪੰਦਰਾਂ ਕਿਲੋ ਵਛੀ ਕੋਈ ਦੁੱਧ ਹੋਊਗਾ ਤੇ ਲੈ ਜੇ, ਨਾ ਹੋਊਗਾ ਤੇ ਇੱਥੇ ਛੱਡ ਜੇ।
ਨਾ ਹੋਵੇ ਤੇ ਇੱਥੇ ਰਹਿੰਦੇ ਹਨਾ, ਆਪਣੇ ਇੱਥੋਂ ਹੀ ਤਸੱਲੀ ਕਰਕੇ ਖੜੇ।
ਹਾਂ, ਜਰਸੀ ਕ੍ਰਾਸ ਹੈ, ਇਹ ਨਹੀਂ ਕੋਈ ਘੱਟ ਮੈਂ ਤਸੱਲੀ ਕਰਕੇ ਖੜੇ।
ਗਰਮੀ ਦਾ ਮੌਸਮ ਹੈ, ਅਗਲੇ ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਆ, ਇੱਥੋਂ ਹੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਦੂਸਰੇ ਨੰਬਰ ਤੇ ਆ ਗਈ ਜਿਹੜੀ, ਇਹ ਬੱਚੇ ਤੋਂ ਬਿਨਾਂ ਹੀ ਆ। ਇਹਦੇ ਕੋਲ ਕਿੰਨਾ ਜੀ ਦੁੱਧ?
ਹਰਪ੍ਰੀਤ ਜੀ ਕੋਲ ਦੁੱਧ ਸੱਤ ਕਿਲੋ ਜੀ, ਸੱਤ ਕਿਲੋ ਹੈਗਾ।
ਅੱਛਾ, ਪੱਕਾ ਦੁੱਧ ਹੈਗਾ ਵਾ। ਤੋਰੋ ਫਿਰ ਇਹਨੂੰ ਵੀ।
ਇਹ ਵੀ ਜਰਸੀ ਹੈ ਵਛੀ।
ਬਾਕੀ ਇਹ ਕਿ ਇਹ ਆ ਇਹੋ ਜਿਹੀਆਂ ਗਾਵਾਂ ਕਿ ਜਿਹੜੀਆਂ ਗਰਮੀ 'ਚ ਚਾਹ ਪਾਣੀ ਦਾ ਸਾਰਨ ਲਈ ਚਾਹੀਦੀਆਂ ਵਾ। ਬਹੁਤੇ ਵੀਰਾਂ ਦੇ ਇਹਨਾਂ ਦਿਨਾਂ 'ਚ ਜਿਹੜੇ ਆ ਪਸ਼ੂ ਦੁੱਧੋਂ ਭੱਜੇ ਹੁੰਦੇ ਆ ਤੇ ਚਾਹ ਪਾਣੀ ਦੀ ਜ਼ਰੂਰਤ ਵਾਸਤੇ ਜਿਹੜੀਆਂ ਲੈਣੀਆਂ ਹੁੰਦੀਆਂ, ਤੇ ਉਹਨਾਂ ਵੀਰਾਂ ਵਾਸਤੇ ਆ ਜਿਹੜੀਆਂ ਹੁਣ ਗਾਵਾਂ ਦੋ ਤੁਹਾਨੂੰ ਦਿਖਾਉਣੀਆਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਹਰਪ੍ਰੀਤ ਜੀ ਇਹੋ ਜਿਹਾ ਤੋਕੜਾਂ ਦਾ ਲੋਕੀ ਵੀਹ ਵੀਹ ਹਜ਼ਾਰ ਕਰੀ ਜਾਂਦੇ ਆ।
ਹਾਂਜੀ
ਬਾਕੀ ਵੱਛੀ ਠੰਡੀ ਧੀਰੀ ਆ, ਵੇਖੋ ਮਾਰੋ ਕੈਮਰਾ।
ਹਾਂਜੀ ਹਾਂਜੀ।
ਬਾਕੀ ਮੁੱਲ ਕਰਾਂਗੇ ਤਾਂ ਪੰਦਰਾਂ ਹਜ਼ਾਰ ਰੁਪਈਆ, ਤੇਰਾਂ ਹਜ਼ਾਰ ਦੀ ਦੇ ਦਾਂਗੇ, ਬਾਰਾਂ ਹਜ਼ਾਰ ਦੀ ਹਰਪ੍ਰੀਤ ਜੀ ਵੱਛੀ ਦੇਣੀ ਹੈ।
ਅੱਛਾ, ਤੇਰਾਂ ਹਜ਼ਾਰ ਦੀ ਦੇ ਦੋ। ਤੇ ਦੁੱਧ ਸੱਤ ਲੀਟਰ ਪੱਕਾ ਚਵਾ ਦੋਗੇ?
ਸੱਤ ਕਿਲੋ ਸਾਡੇ ਘਰ ਚ ਕੋਈ ਚੋਵੇ ਲੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ। ਤੇ ਜਿਹੜੀ ਆਪਣੇ ਕੋਲ ਹੁਣ ਆ ਗਈ ਤੀਸਰੇ ਨੰਬਰ ਤੇ, ਭਾਰੇ ਪੱਲੇ ਦੀ ਗਾਂ ਆ ਜਿਹੜੀ ਉਤਰਾ ਹੈਗਾ ਪੱਕਾ ਦੁੱਧ ਦਸ ਲੀਟਰ।
ਦੁੱਧ ਹਰਪ੍ਰੀਤ ਜੀ ਕੋਈ ਦਸ ਕਿਲੋ, ਦਸ ਕਿਲੋ ਨੌ ਕਿਲੋ ਦੀ ਗਾਰੰਟੀ ਹੋ ਗਈ ਆਪਣੀ।
ਅੱਛਾ, ਤੇ ਹੈਗੀ ਆ ਵੀ ਜਰਸੀ ਕ੍ਰੋਸ ਹੀ ਹਨਾ।
ਹਾਂਜੀ, ਇਹ ਵੀ ਜਰਸੀ ਕਰਾਓ ਜੇ, ਤਿੰਨੇ ਵਹਿੜਾਂ ਜਰਸੀ ਕਰਾਓ ਸੀ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਖੁੱਲ੍ਹ ਤੌਰ ਤੋਂ ਫਿਰ ਇਹਨੂੰ ਨੌ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਹਰ ਕਿਸੇ ਵੀਡੀਓ 'ਚ ਬੇਨਤੀ ਹੁੰਦੀ ਆ, ਜ਼ਰੂਰੀ ਕਿ ਇੱਥੋਂ ਨਹੀਂ ਕਿਤੇ ਵੀ ਪਸ਼ੂ ਲੈਣਾ, ਕਿਸੇ ਵੀ ਵੀਡੀਓ ਤੋਂ ਪਸ਼ੂ ਲੈਣਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਖੜਿਆ ਕਰੋ। ਨਹੀਂ ਆ ਸਕਦੇ ਤਾਂ ਵੀਡੀਓ ਕਾਲ ਤੇ ਚਵਾ ਲਿਆ ਕਰੋ, ਕਿਉਂਕਿ ਤਸੱਲੀ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ ਮੁੱਲ ਤੇ ਚਲੋ ਵੱਡੇ ਪੱਲੇ ਦੀ ਵਹਿੜ ਆ, ਦੋਵਾਂ ਮਹੀਨਿਆਂ ਦੀ ਆਂਦੇ ਇਹ ਗੱਭਣ ਆ, ਉਹ ਗਾਰੰਟੀ ਕੋਈ ਨਹੀਂ ਆਪਣੀ।
ਹਾਂਜੀ। ਅੱਛਾ
ਬਾਕੀ ਮੁੱਲ ਕਰਨ ਨੂੰ ਤੇ ਇਹਦਾ ਪੰਜੀ ਹਜ਼ਾਰ ਦੀ, ਇਹ 'ਚੋਂ ਦੋ ਹਜ਼ਾਰ ਮਾਣ ਕਰਦਾ, ਤੇਈ ਹਜ਼ਾਰ ਦੀ ਹੋਰ ਮਾਣ ਕਰਦਾ, ਬਾਈ ਹਜ਼ਾਰ ਦੀ ਹਰਪ੍ਰੀਤ ਜੀ ਦੇ ਦਾਂਗੇ।
ਅੱਛਾ, ਇਹ ਦੇ ਦੋਗੇ ਤੇਈ ਹਜ਼ਾਰ ਦੀ। ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਖੁੱਲ੍ਹਾ ਕਰ ਦੋਗੇ ਮਾਨਤਨ।
ਫੋਨ ਲਾਵੇ ਕੋਈ ਨਹੀਂ, ਕਰ ਲਾਂਗੇ ਜਿੱਦਾਂ ਕਰ ਲਓ। ਬਾਕੀ ਹੈ ਤਿੰਨੇ ਜਰਸੀਆਂ, ਉਹ ਵੀ ਵੱਛੀ ਜਿਹੜੀ ਪਹਿਲੇ ਨੰਬਰ ਤੇ ਉਹ ਵੀ ਜਰਸੀ ਕਰਾਉਸ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।